ਚਲੋ।
ਲੈ ਵੀ ਆਹ ਕੁੜੀਆਂ ਨੇ, ਪੰਜਾਬ ਪੁਲਿਸ ਵਾਲੇ ਬੱਚੇ ਆ ਇਹ। ਇਹਨਾਂ ਦਾ ਅੱਜ ਅੱਠ ਸੌ ਮੀਟਰ ਦਾ ਟ੍ਰਾਇਲ ਆ। ਕਿੰਨੇ ਮੀਟਰ ਦਾ?
ਅੱਠ ਸੌ ਮੀਟਰ।
ਅੱਠ ਸੌ ਦਾ। ਤੁਹਾਨੂੰ ਸਾਰਾ ਘੜੀ ਤੇ ਸ਼ੋਅ ਕਰਾਂਗੇ। ਸਾਰੇ ਬੱਚੇ ਜਿੰਨੇ ਖੜੇ ਆ, ਸਾਰੇ ਪਾਸ ਹੋਣਗੇ। ਟਾਈਮ ਕਿੰਨਾ ਹੁੰਦਾ ਪੰਜਾਬ ਪੁਲਿਸ ਦੇ ਵਿੱਚ? ਚਾਰ ਮਿੰਟ ਤੀਹ ਸੈਕਿੰਡ। ਪੂਰਾ ਹੀ ਮਿਲੂਗਾ, ਇਕੱਤੀ ਕਿਸੇ ਨੂੰ ਨਹੀਂ ਮਿਲੂਗਾ। ਸਮਝ ਰਹੇ ਹੋ ਗੱਲ?
Yes, sir.
ਉਸ ਤੋਂ ਬਾਅਦ ਹੋਊਗਾ ਤੁਹਾਡਾ ਲੌਂਗ ਤੇ ਹਾਈ, ਠੀਕ ਹੈ? ਉਹ ਵੀ ਤੁਹਾਡਾ ਟ੍ਰਾਇਲ ਉਧਰ ਹੋਊਗਾ, ਉਹਦੀ ਵੀਡੀਓ ਬਣਾਵਾਂਗੇ ਆਪਾਂ।
Yes, sir.
ਪਹਿਲਾਂ ਇਹਦੇ ਲਈ ਤੁਸੀਂ ਪਾਸ ਹੋਣਾ ਸਾਰੇ ਬੱਚਿਆਂ ਨੂੰ। ਓਕੇ?
Yes, sir.
ਅਨਮੋਲ ਪੁੱਤ, ਜੇ ਤੂੰ ਲਾ ਲੇਗਾ ਤਾਂ ਲਾਈ ਅੱਜ, ਪਹਿਲਾਂ ਤੇਰੀ ਸੱਟ ਸੁੱਟ ਤੇ ਕੱਲ ਨੂੰ ਡਿੱਗ ਜਾਏ ਕੱਲ ਨੂੰ। ਲੈ ਵੀ ਸੈੱਟ ਹੋ?
Yes, sir.
ਬਾਈ ਵੈਰੀ ਗੁੱਡ। ਕਲੈਪਿੰਗ ਕਰ ਦੋ ਯਾਰ।
ਅੱਛਾ।
ਉਹ ਮੁੰਡੇ ਇੱਧਰ ਆ ਜਾਓ ਓਏ, ਇੱਧਰ ਖੜੋ ਯਾਰ। ਸਾਰੇ ਕੁੜੀਆਂ ਤੁਹਾਡੇ ਬਾਰੀ ਕਲੈਪਿੰਗ ਕਰਦੀਆਂ ਯਾਰ, ਤੁਸੀਂ ਉਧਰ ਖਿਲਰੇ ਖੜੇ ਹੈਂ।
ਬਿਮਾਰੀ
ਆਜਾ ਜੀ। ਹਾਂ ਬਾਈ, ਇੱਧਰ ਹੀ ਕਰੋ ਬੈਠੇ।
ਇੱਥੇ ਖੜੋ ਓਏ, ਇੱਧਰ ਆ।
ਹੈ।
ਓਏ ਇੱਧਰ ਹੀ ਕਰੋ ਬੈਠੇ ਨੇ
ਬਾਅਦ ਚ ਕਰ ਲਿਓ, ਮਿਲ ਲਿਓ।
ਆ ਬੈਠੇ ਨੇ ਦੋ ਜਣੇ।
ਕਲੈਪਿੰਗ ਕਰੋ ਸਾਰੇ। ਉਹ ਵੈਰੀ ਗੁੱਡ। ਲੈ ਵੀ ਇਹਨਾਂ ਦੀ ਅੱਠ ਸੌ ਮੀਟਰ ਦੀ ਰੇਸ ਆ, ਦੇਖਿਓ ਖੜ ਕੇ ਕੁੜੀਆਂ ਕਿਵੇਂ ਗਾਹ ਪਾਉਂਦੀਆਂ, ਠੀਕ ਹੈ?
Yes sir.
ਦੇਖ ਲੈ ਵੀ ਘੜੀ। ਇਹ ਤੁਹਾਨੂੰ ਬਹੁਤ ਉਹ ਕਰਦੀਆਂ ਨੇ ਐਪਰੀਸ਼ੀਏਟ, ਠੀਕ ਹੈ? ਤੁਸੀਂ ਉੱਧਰ ਖੜੇ ਹੋ ਯਾਰ, ਆਪਣੇ ਬੰਦਿਆਂ ਨੂੰ ਤਾਂ ਉਹ ਕਰੋ। ਉੱਧਰ ਕੀ ਆ ਉੱਥੇ ਗਰੁੱਪ ਦੇ ਵਿੱਚ ਖੜੋ ਤੇ ਲਾਈਨ ਬਣਾਓ, ਲਾਈਨ ਬਣਾ ਕੇ ਖੜੋ ਉੱਥੇ। ਚਾਰ ਮਿੰਟ ਦਾ ਰਾਉਂਡ ਉਹਨਾਂ ਦਾ ਯਾਰ। ਐ ਕਿਆ ਉਹ ਕਰਦੇ ਹੁੰਦੇ ਤੁਸੀਂ ਬੱਚੇ?
ਮਗਰ ਹੱਥ ਕਰਕੇ ਖੜਿਆ ਕਰੋ ਸਾਰੇ, ਹਿੱਕ ਕੱਢ ਕੇ।
ਐ ਖੜਾ ਯਾਰ, ਛਾਤੀ ਕੱਢ ਕੇ। ਤੁਸੀਂ ਭੱਜ ਰਹੇ ਸੀ, ਉਹ ਕੁੜੀਆਂ ਇੱਥੇ ਖੜ ਕੇ ਇੱਧਰ ਆਉਂਦੀਆਂ ਲੈ।
ਸਹੀ ਹੈ।
ਉਹ ਤੁਸੀਂ ਯਾਰ ਉਰੇ ਖੜੇ ਹੋਏ।
ਤੁਸੀਂ ਭੈਣ ਚੋ ਆਹ ਪਰੇ ਹੋਣਾ, ਕੁੱਤੇ ਹੋ।
ਕੋਚ, ਕੋਚ।
ਕਿਉਂ ਨਾਨੀ, ਕਿਵੇਂ ਲੱਗਿਆ?
ਸਰ ਜੀ,
ਵੱਡਾ ਕੰਮ ਪੱਕ ਗਿਆ ਤਾਂ
ਸਰ ਜੀ, ਤੁਸੀਂ ਵੀ ਖੜ ਜਾਓ ਮਾੜਾ ਜਿਹਾ ਇੱਧਰ ਹੀ। ਆ ਆ ਆ।
ਨੇੜੇ ਨਾ ਤੂੰ ਟਾਈਮਰ ਦੇ ਉੱਤੇ।
ਚੱਲ ਚੱਲ ਬਈ।
ਕਲੋਜ਼ ਕਰ ਦਿਆ ਕਰ, ਦੂਰੋਂ ਆਇਆ ਕਲੋਜ਼ ਕਰ ਦਿਆ ਕਰ। ਹਾਂ ਆ ਗੁੱਡ। ਅੱਗੇ ਆ ਜਾ ਥੋੜਾ ਜਿਹਾ। ਇੱਕ ਮਿੰਟ ਪੱਚੀ ਸੈਕਿੰਡ ਦਾ ਗੇੜਾ ਕੁੜੀ ਦਾ, ਇੱਕ ਮਿੰਟ ਪੱਚੀ ਸੈਕਿੰਡ ਦਾ। ਰਿੰਪੀ ਚੱਕ ਦੇ ਅੱਜ ਇਹਨੂੰ, ਚੱਕ।
ਭੱਜ ਲਾ, ਭੱਜ ਲਾ, ਹਰਮਨ, ਹਰਮਨ।
ਉਧਰ ਆਇਆ ਜੀ, ਕਰ ਲੈ ਉਧਰ ਹੀ।
ਹੈ।
ਆ ਰਹੇ ਨੇ।
ਆਉਂਦੇ ਆਉਂਦੇ ਉਧਰ ਲਵੇ ਭੱਜੀਦਾ ਹੁੰਦਾ, ਪਹਿਲੀ ਲਾਈਨ ਤੇ, ਪਹਿਲੀ ਲਾਈਨ ਤੇ। ਹਾਂ, ਲਵੇ ਰਹੀਦਾ ਹੁੰਦਾ, ਉਹਨਾਂ ਟਰੈਕ ਵਧੀਆ ਰਹੂਗਾ।
ਬਸ।
ਕਿਉਂ ਬਿੱਲੇ, ਕੀ ਲੱਗਦਾ? ਮਿਹਨਤ ਨਾ ਛੱਡੋ ਐਂਡ ਤੱਕ, ਐਂਡ ਤੱਕ ਜੇ ਮਿਹਨਤ ਕਰੋਗੇ। ਇੱਕ ਦਿਨ ਪਹਿਲਾਂ ਆਪਾਂ ਰੈਸਟ ਕਰਾਂਗੇ। ਰੇਸ ਦੇਖਿਓ ਤੇ ਭੈਣ ਤੋਂ ਪਟਾਕੇ ਪੈਣ, ਤੁਸੀਂ ਕਹੋਗੇ ਮਾਸਟਰ ਨੇ ਰੇਸ ਮੈਂ ਜੀ। ਬਾਈ ਬਾਈ
ਵੀਰੇ, ਹੈਲੋ।
ਦੋ ਮਿੰਟ ਛਿਆਲੀ ਸੈਕਿੰਡ ਆ ਬਈ, ਦੋ ਮਿੰਟ ਛਿਆਲੀ ਸੈਕਿੰਡ। ਅੱਗੇ ਰਹਿ, ਅੱਗੇ ਰਹਿ, ਇੱਥੋਂ ਦਿਖਾਈ ਜਾਈ। ਦੋ ਮਿੰਟ ਸਤਵੰਜਾ ਸੈਕਿੰਡ। ਗੁੱਡ। ਉਧਰ ਵੀ ਦਿਖਾ ਦਿਆ ਕਰ ਜਿਹੜੇ ਭੱਜ ਕੇ ਆਉਂਦੇ ਨਾਲ ਦੀ ਨਾਲ। ਦੋ ਮਿੰਟ ਸਤਵੰਜਾ ਸੈਕਿੰਡ ਬਾਈ। ਉਹ ਪਾ ਦੇ ਰੌਲਾ ਥੋੜਾ ਜਿਹਾ ਮੁੰਡੇ।
Last round.
ਜਲਦੀ ਆ ਜਾ, ਆ ਜਾ, ਆ ਜਾ। ਤਿੰਨ ਮਿੰਟ ਵੀਹ ਸੈਕਿੰਡ, ਤਿੰਨ ਮਿੰਟ ਵੀਹ ਸੈਕਿੰਡ। ਮੇਰੇ ਦਾ ਮੇਰਾ ਭੈਣ ਦਾ ਪਿੱਛੇ ਖੜ ਜੂ। ਚੱਲ, ਤਿੰਨ ਮਿੰਟ ਛੱਬੀ। ਆਓ ਗੁੱਡ ਕੁੜੀਏ, ਸ਼ਾਬਾਸ਼। ਕੀ ਖਾ ਕੇ ਆਈਆਂ ਅੱਜ? ਖਿੱਚ। ਤਿੰਨ ਮਿੰਟ ਤੇਤੀ ਸੈਕਿੰਡ। ਉਹਦੀ ਨਾਲ ਨਾਲ ਉਧਰ ਫੋਕਸ ਕਰਿਆ ਕਰ ਬੰਦੇ ਜਿਹੜੇ ਆਉਂਦੇ ਆ।
ਖਿੱਚ ਕੇ, ਖਿੱਚ ਕੇ, ਖਿੱਚ ਕੇ,
ਤਿੰਨ ਮਿੰਟ ਬਿਆਲੀ ਸੈਕਿੰਡ ਪਾਸ। ਤਿੰਨ ਮਿੰਟ ਪੰਤਾਲੀ ਸੈਕਿੰਡ, ਇਹ ਵੀ ਪਾਸ। ਘੜੀ ਗੱਲ ਵੀ, ਘੜੀ ਵੱਲ ਵੀ। ਭੱਜ ਕੇ, ਭੱਜ ਕੇ, ਭੱਜ ਕੇ।
ਖਿੱਚ ਕੇ,
ਤਿੰਨ ਮਿੰਟ ਤਰਵੰਜਾ ਸੈਕਿੰਡ, ਤਿੰਨ ਮਿੰਟ ਪਚਵੰਜਾ ਸੈਕਿੰਡ। ਠੀਕ ਆ ਬਈ।
ਖਿੱਚ ਕੇ, ਖਿੱਚ ਕੇ, ਖਿੱਚ ਕੇ ਹਰਮਨ।
ਤਿੰਨ ਪੂਰੇ ਚਾਰ ਮਿੰਟ। ਇਹ ਕੁੜੀ ਛੋਟੀ ਆ ਵੈਸੇ ਲਾ
ਇਹਦੀ ਲੱਤ ਨਹੀਂ ਉੜੀ।
ਚੱਲ ਭੈਣੇ, ਖਿੱਚ ਕੇ।
ਪਿਆ ਟਾਈਮ, ਪਿਆ ਟਾਈਮ, ਹਜੇ ਪਾਸ ਹੋਏਗੀ। ਚਾਰ ਮਿੰਟ ਸੋਲਾਂ ਸੈਕਿੰਡ ਬਈ, ਪਾਸ ਆ ਬਈ। ਗੁੱਡ, ਸ਼ਾਬਾਸ਼, ਬਹੁਤ ਵਧੀਆ ਬਈ।
ਕੱਢਦਾ ਹੀ।
ਕਲੈਪਿੰਗ ਕਰ ਦਿਆ ਕਰੋ, ਕਲੈਪਿੰਗ ਕਰ।